Punjab ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਅੱਜ ਕੱਲ੍ਹ ਐਮਪੀ ਦੀਆਂ ਚੋਣਾਂ ਦੇ ਲਈ ਪ੍ਰਚਾਰ ਕਰਨ ਦੇ ਵਿੱਚ ਰੁੱਝੇ ਹੋਏ ਨੇ। ਪ੍ਰਚਾਰ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਆਮ ਆਦਮੀ ਪਾਰਟੀ ਨੂੰ ਲੋਕ ਇਸ ਵਾਰੀ ਫਿਰ ਚੰਗੀਆਂ ਵੋਟਾਂ ਪਾ ਕੇ ਜਿਤਾਉਣਗੇ। ਈਡੀ ਵੱਲੋਂ ਜੋ ਕਾਰਵਾਈ ਅਰਵਿੰਦ ਕੇਜਰੀਵਾਲ ਦੇ ਉੱਤੇ ਕੀਤੀ ਜਾ ਰਹੀ ਹੈ, ਉਸ ਦੇ ਉੱਤੇ ਡਾਕਟਰ ਬਲਵੀਰ ਨੇ ਕਿਹਾ ਕਿ ਈਡੀ ਪਹਿਲਾਂ ਤਾਂ ਪਰਚਾ ਦਰਜ ਕਰਦੀ ਹੈ, ਫਿਰ ਜੇਲ੍ਹ ਵਿੱਚ ਭੇਜ ਦਿੰਦੀ ਹੈ ਤੇ ਕਿਸ ਦਿਨ ਇੱਕ ਤਰ੍ਹਾਂ ਦੀ ਬਦਲਾਖੋਰ ਦੀ ਰਾਜਨੀਤੀ ਬੀਜੇਪੀ ਪਾਰਟੀ ਕਰ ਰਹੀ ਹੈ, ਪਰ ਲੋਕਾਂ ਨੂੰ ਇਸ ਬਾਰੇ ਸਭ ਜਾਣਕਾਰੀ ਮਿਲ ਚੁੱਕੀ ਹੈ। ਗੋਲਡੀ ਲਦੇਨ ਉੱਤੇ ਹੋਈ ਐਫ ਆਈ ਆਰ ਤੇ ਬੋਲੇ ਸਿਹਤ ਮੰਤਰੀ ਡਾਕਟਰ ਬਲਬੀਰ ਨੇ ਕਿਹਾ ਕਿ ਇਹ ਪਾਰਟੀ ਇਮਾਨਦਾਰਾਂ ਦੀ ਪਾਰਟੀ ਹੈ ਤੇ ਜਿਸ ਦੇ ਉੱਤੇ ਵੀ ਪਰਚਾ ਹੋਇਆ, ਚਾਹੇ ਸਾਡਾ ਐਮ ਐਲ ਏ ਸੀ, ਚਾਹੇ ਹੋਰ ਕਿਸੇ ਦਾ ਐਮ ਐਲ ਏ ਸੀ, ਭਗਵੰਤ ਮਾਨ ਦੀ ਸਰਕਾਰ ਨੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਹੈ। ਸੋ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ। ਜੋ ਕੁਝ ਵੀ ਤੱਥ ਨਿਕਲ ਕੇ ਸਾਹਮਣੇ ਆਉਣਗੇ, ਉਸ ਤਰ੍ਹਾਂ ਦੀ ਪਾਰਟੀ ਹਾਈ ਕਮਾਂਡ ਵੱਲੋਂ ਤੱਥਾਂ ਦੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਹਾਈ ਕਮਾਂਡ ਵੱਲੋਂ ਜਿਹੜਾ ਹੈਗਾ, ਕਿਸ ਤਰ੍ਹਾਂ ਦੀਆਂ ਜਿਹੜੀਆਂ ਡਿਊਟੀ ਲੱਗੀਆਂ ਨੇ, ਕਿਸ ਤਰ੍ਹਾਂ ਦੀ ਕੰਪੇਨਿੰਗ ਚੱਲ ਰਹੀ ਹੈ, ਪਹਿਲਾਂ ਦੱਸੋ।
ਬਹੁਤ ਵਧੀਆ ਜੀ। ਤੁਸੀਂ ਦੇਖ ਰਹੇ ਹੋ, ਅਸੀਂ ਜਿਹੜੀ ਹੈ ਸਟਰਕਚਰਡ ਮੀਟਿੰਗ ਕਰ ਰਹੇ ਹਾਂ ਜੀ। ਅ, ਕ- ਮੈਂ ਅੱਜ, ਕੱਲ ਤੇ ਪਰਸੋਂ ਦੇ ਵਿੱਚ ਨੌ ਅਸੈਂਬਲੀ ਸੈਗਮੈਂਟ, ਜਿਹੜੇ ਸਾਡੇ ਵਲੰਟੀਅਰਸ ਆ, ਜਿੰਨੇ ਸਾਡੇ ਅਹੁਦੇਦਾਰ ਹੈ, ਜਿਹੜਾ ਵੀ ਕੋਈ ਸਾਡੇ ਚੇਅਰਮੈਨ, ਜਿੰਨੇ ਵੀ ਸਾਡੇ ਬੰਦੇ ਹੈਗੇ ਐਮਐਲਏਜ਼, ਉਹਨਾਂ ਦੀਆਂ ਸਾਰੀਆਂ ਮੀਟਿੰਗ ਕਰਕੇ ਸਾਡਾ ਡੋਰ ਟੂ ਡੋਰ ਬਹੁਤ ਅੱਛਾ ਚੱਲ ਰਿਹਾ ਜੀ। ਡੋਰ ਟੂ ਡੋਰ ਕਰ ਰਹੇ ਹਾਂ ਔਰ ਜਿਹੜੀ ਮੋਬਿਲਾਈਜੇਸ਼ਨ ਹੈ, ਉਹ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਅੱਜ ਵੀ ਮੈਂ ਸਮਾਣੇ ਅ, ਜਿਹੜਾ ਸੀਗਾ ਤੁਹਾਡੇ ਗਾਜੀਵਾਸ ਅ, ਇੱਕ ਮੇਲਾ ਸੀਗਾ ਜੀ ਜਿਹੜਾ ਗਾਜੀਪੀਰ ਦਾ, ਉੱਥੇ ਮਤਲਬ ਹਜ਼ਾਰਾਂ ਬੰਦੇ ਸੀਗੇ। ਲੋਕਾਂ ਦੇ ਵਿੱਚ, ਆਮ ਲੋਕਾਂ 'ਚ ਬਹੁਤ ਉਤਸ਼ਾਹ ਹੈ। ਉਹ ਕਹਿੰਦੇ ਜੀ ਤੁਸੀਂ ਪਰ ਲੱਗੇ ਰਹੋ, ਬਸ ਸਾਨੂੰ ਫੱਟੇ ਚੱਕ ਦਾਂਗੇ ਇਸ ਵਾਰੀ।
ਸਰ, ਅਹ ਜਿਹੜੇ ਹੈਗਾ ਈਡੀ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈਗੀ ਆ, ਜਿਹੜਾ ਅਰਵਿੰਦ ਕੇਜਰੀਵਾਲ ਨੇ ਇੱਕ ਸੰਦੇਸ਼ ਜਿਹੜਾ ਦਿੱਤਾ ਸੀਗਾ, ਉਹਦੇ ਬਾਅਦ ਕਹਿੰਦੇ ਈਡੀ ਕਹਿੰਦੀ ਅਸੀਂ ਜਿਹੜੀ ਹੈਗੀ ਆ ਕਾਰਵਾਈ ਹੋਰ ਜਿਹੜੀ ਹੈ ਅਮਲ 'ਚ ਲਿਆਵਾਂਗੇ।
ਦੇਖੋ, ਅ, ਤੁਸੀਂ ਕ੍ਰੋਨੋ ਕ੍ਰੋਨੋਲੋਜੀ ਸਮਝੋ। ਕ੍ਰੋਨੋਲੋਜੀ ਕੀ ਆ ਕਿ ਈਡੀ ਰੇਡ ਕਰਦੀ ਹੈ ਔਰ ਉਸ ਤੋਂ ਬਾਅਦ ਜਿਹਦੇ ਤੇ ਰੇਡ ਹੁੰਦਾ, ਉਹਨੂੰ ਜੇਲ੍ਹ 'ਚ ਬੰਦ ਕਰਦੇ ਆ। ਫਿਰ ਉਹ ਬੰਦਾ ਇਲੈਕਸ਼ਨ ਬੌਂਡ ਖਰੀਦਦਾ, ਬੀਜੇਪੀ ਨੂੰ ਚੰਦਾ ਦਿੰਦਾ ਔਰ ਉਸ ਤੋਂ ਬਾਅਦ ਜਿਹੜੀ ਹੈਗੀ ਆ, ਉਸ ਬੰਦੇ ਦੀ ਜ਼ਮਾਨਤ ਹੋ ਜਾਂਦੀ ਆ। ਔਰਬਿੰਦੋ ਫਾਰਮਾ ਦਾ ਨਾਂ ਸੁਣਿਆ ਹੋਣਾ ਤੁਸੀਂ, ਪੱਤਰਕਾਰ ਹੈ ਜੀ ਤੁਸੀਂ, ਰ- ਜਿਹੜਾ ਤੁਹਾਡੇ ਰਿਪੋਰਟਰਸ ਕਲੈਕਟਿਵ ਆ, ਉਹਨੂੰ ਵੀ ਜਾਣਦੇ ਹੋਵੋਗੇ। ਇਕਤਾਲੀ ਇਕਤਾਲੀ ਇਹੋ ਜਿਹੀਆਂ ਕੰਪਨੀਆਂ ਸੀ ਜਿਹੜੀਆਂ ਬੀਜੇਪੀ ਨੂੰ ਚੰਦਾ ਨਹੀਂ ਦਿੰਦੇ ਸੀ। ਉਹਨਾਂ ਨੇ ਰੇਡ ਕੀਤਾ, ਈਡੀ ਨੇ ਰੇਡ ਕੀਤਾ, ਉਹਨਾਂ ਨੇ ਚੰਦਾ ਦਿੱਤਾ, ਚੰਦੇ ਨਾਲ ਬੇਲ ਤੇ ਚੰਦੇ ਨਾਲ ਧੰਦਾ, ਆਹ ਕੰਮ ਈਡੀ ਕਰ ਰਹੀ ਹੈ ਜੀ। ਸਾਨੂੰ ਕੋਈ ਹੈਰਾਨੀ ਨਹੀਂ ਹੈ ਇਹਦੇ ਵਿੱਚ, ਸਾਨੂੰ ਕੋਈ ਹੈਰਾਨੀ ਨਹੀਂ ਹੈ ਜੇ ਈਡੀ ਜੋ ਕਹਿ ਰਹੀ ਹੈ, ਈਡੀ ਆਹੀ ਕੁਝ ਕਰਦੀ ਹੈ। ਈਡੀ ਇਸ ਵੇਲੇ ਜਿਹੜੀ ਹੈਗੀ ਆ, ਐਨਫੋਰਸਮੈਂਟ ਡਾਇਰੈਕਟੋਰੇਟ ਨਾ ਹੋ ਕੇ ਇਲੈਕਸ਼ਨ ਡਿਪਾਰਟਮੈਂਟ ਆਫ ਬੀਜੇਪੀ ਬਣ ਗਈ ਆ। ਸਾਨੂੰ ਕੋਈ ਹੈਰਾਨੀ ਨਹੀਂ ਹੈ ਜੀ।
ਜੀ ਸਰ, ਇੱਕ ਜਿਹੜੇ ਹੈਗਾ ਅਹ, ਆਮ ਆਦਮੀ ਪਾਰਟੀ ਅਹ, ਦੇ ਜਿਹੜਾ ਸਪੋਕਸਪਰਸਨ ਹੈ ਗੋਲਡੀ ਲਧੇਨ, ਤੇ ਪਰਚਾ ਹੋਇਆ ਹੈਗਾ ਸਰ, ਉਹਨੂੰ ਕਿਸ ਤਰ੍ਹਾਂ ਦੇਖਦੇ ਹੈਗੇ ਹੋ?
ਦੇਖੋ,
ਜੀ, ਫਾਸਟਵੇ ਦੀ ਜਿਹੜੀ ਤਾਰਾਂ ਉੱਠੀਆਂ ਸੀ।
ਜਿਹੜੀ ਆਮ ਆਦਮੀ ਪਾਰਟੀ ਆ ਨਾ ਜੀ, ਉਹ ਮੈਰਿਟ ਤੇ ਕੰਮ ਕਰਦੀ ਹੈ ਜੀ। ਉਹ ਜਿਹੜਾ ਪਰਚਾ ਹੋਇਆ, ਉਹਦੇ ਬਾਰੇ ਜਿਹੜਾ ਹੈਗਾ ਇੱਕ ਪੁਲਿਸ ਜਿਹੜਾ ਲ- ਜਿਹਨੂੰ ਕਹਿੰਦੇ ਆ law is taking its own course। ਪਹਿਲਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ, ਚਾਹੇ ਉਹਨਾਂ ਦਾ ਐਮਐਲਏ ਹੋਵੇ ਜਾਂ ਕੋਈ ਸੀਨੀਅਰ ਅਫੀਸ਼ੀਅਲ ਹੋਵੇ ਜਾਂ ਦੂਜੀ ਪਾਰਟੀ ਦਾ ਕੋਈ ਐਮਐਲਏ ਹੋਵੇ, ਕਦੇ ਕੋਈ ਵਿਤਕਰਾ ਨਹੀਂ ਕੀਤਾ। ਸਾਡੇ ਆਪਣਾ ਪਰਾਇਆ ਸਾਡਾ ਕੋਈ ਨਹੀਂ। ਜਿਹੜਾ ਬੰਦਾ ਗਲਤ ਹੈ, ਉਹ ਗਲਤ ਹੈ, ਚਾਹੇ ਸਾਡਾ ਚਾਹੇ ਪਰਾਇਆ ਜੀ।
ਸਰ, ਤੁਹਾਡੇ ਏਰੀਆ ਦੇ ਵਿੱਚ ਕਾਫੀ ਉਹਨਾਂ ਦਾ ਜਿਹੜਾ ਅ, ਦੇਖਣ ਨੂੰ ਮਿਲੇਗਾ, ਉੱਥੇ ਵੀ ਜਿਹੜਾ ਹੈਗਾ ਕਾਫੀ ਉਹਨਾਂ ਦਾ ਜਿਹੜਾ ਹੈਗਾ ਆਫਿਸ ਦੇ ਵਿੱਚ ਅ, ਸਮਾਨ ਵਗੈਰਾ ਕੱਢ ਲਈ, ਉਹਦੇ ਵਿੱਚ ਵੀ ਨਾਮ ਸੀਗਾ।
ਉਹਦਾ ਜੇ ਜਾਂਚ ਹੋਏਗੀ ਪੂਰੀ, ਜਦੋਂ ਜਾਂਚ ਪੂਰੀ ਹੋ ਜਾਏਗੀ ਉਸ ਤੋਂ ਬਾਅਦ ਮੈਂ ਕਮੈਂਟ ਕਰਾਂਗੇ, ਉਦੋਂ ਉਸ ਤੋਂ ਬਾਅਦ ਕਮੈਂਟ ਕਰਾਂਗੇ। ਪਰ ਸਾਡੇ ਵਾਸਤੇ ਜਿਹੜੀ ਭਗਵੰਤ ਮਾਨ ਸਰਕਾਰ ਵਾਸਤੇ ਜਿਹੜਾ ਜਿਹੜੀ ਕੋਈ ਕਰਪਸ਼ਨ ਹੈ ਉਹ ਕਰਪਸ਼ਨ ਹੈ, ਜਿਹੜਾ ਕ੍ਰਾਈਮ ਹੈ ਉਹ ਕ੍ਰਾਈਮ ਹੈ, ਉਹਦੇ 'ਚ ਕੋਈ ਆਪਣਾ ਪਰਾਇਆ ਨਹੀਂ ਹੈ।
ਤੇ ਉਹ ਪਾਰਟੀ ਇਹਦੇ ਉੱਤੇ ਕੋਈ ਐਕਸ਼ਨ ਲਊਗੀ ਸਰ ਇਸ ਚੀਜ਼ ਨੂੰ ਲੈ ਕੇ?
ਦੇਖੋ, ਜਦੋਂ ਪੁਲਿਸ ਆਪਣਾ ਕੰਮ ਕਰ ਰਹੀ ਹੈ, ਪਾਰਟੀ ਦਾ ਰੋਲ ਇਹੀ ਹੁੰਦਾ। ਪਹਿਲਾਂ ਪਾਰਟੀਆਂ ਕੀ ਕਰਦੀਆਂ ਸੀ, ਜਦੋਂ ਉਹਨਾਂ ਦਾ ਬੰਦਾ ਦੋਸ਼ੀ ਹੁੰਦਾ ਸੀ ਉਹਨੂੰ ਪ੍ਰੋਟੈਕਟ ਕਰਦੀਆਂ ਸੀਗੀਆਂ। ਇਹ ਆਮ ਆਦਮੀ ਪਾਰਟੀ ਨਹੀਂ ਕਰਦੀ ਸੀ ਮਤਲਬ ਨਾ। ਇਹ ਮੇਰਾ ਖਿਆਲ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਜੀ, ਬਹੁਤ ਨਵੀਂ ਚੇਂਜ ਹੈ, ਇਹੀ ਨਵੀਂ ਕਿਸਮ ਦੀ ਰਾਜਨੀਤੀ ਹੈ।
ਸਰ, ਹੁਣ ਤੱਕ ਲਗ- ਤਕਰੀਬਨ ਦਸ ਪਰਚੇ ਜਿਹੜੇ ਹੈਗੇ ਨੇ ਉਸ ਬੰਦੇ ਤੇ ਦਰਜ ਹੋ ਚੁੱਕੇ ਨੇ। ਕੀ ਹੁਣ ਪਾਰਟੀ ਦੇ ਸਪੋਕਸਪਰਸਨ ਦੇ ਤੌਰ ਤੇ ਕੰਮ ਕਰਨਗੇ ਜਾਂ ਇਹ ਕੋਈ ਅਹ, ਉੱਪਰ ਦੇਖੋਗੇ ਤੁਸੀਂ ਆਪਦੇ ਤੋਂ?
ਕਿਹਦੀ ਗੱਲ ਕਰਦੇ ਹੋ?
ਸਰ, ਗੋਲਡੀ ਲਦੇ ਜੀ ਜਿਹਨਾਂ ਦੇ ਪਰਚੇ।
ਨਹੀਂ ਚਲੋ, ਉਹ ਤਾਂ ਮੈਂ ਤੁਹਾਨੂੰ ਕਹਿ ਰਿਹਾ ਵੀ ਅਜੇ ਉਹਦੇ ਤੇ ਅਜੇ ਐਕਸ਼ਨ ਸ਼ੁਰੂ ਹੋਇਆ। You wait and watch, you wait and watch.
ਠੀਕ ਹੈ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।